ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਹੁਣ ਜਿੱਦਾਂ ਕਿ ਵੈਦਰ ਹੋ ਗਿਆ ਚੇਂਜ, ਗਰਮੀਆਂ ਆਉਣੀਆਂ ਸ਼ੁਰੂ ਹੋ ਗਈਆਂ ਨੇ ਤੇ ਉਸ ਦੇ ਮੱਦੇਨਜ਼ਰ ਅਸੀਂ ਨਿਊ ਨਿਊ ਸੂਟ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਗਰਮੀਆਂ ਦਾ ਸਟਾਕ ਆ ਚੁੱਕਿਆ। ਬਹੁਤ ਸੋਹਣੇ ਕਾਟਨ ਦੇ ਸੂਟ, ਬਰੀਕ ਬੂਟੀ ਦੇ ਸੂਟ, ਮਸਲੀਨ ਦੇ ਸੂਟ, ਰਿਓਨ ਸੂਟ ਤੇ ਡਿਜ਼ਾਈਨਿੰਗ ਬਹੁਤ ਹੀ ਜ਼ਿਆਦਾ ਪਿਆਰੀ ਹੈ ਇਹਨਾਂ ਸੂਟਸ ਦੀ। ਸਾਰੀ ਵੀਡੀਓ ਜ਼ਰੂਰ ਦੇਖਿਓ ਐਂਡ ਤੱਕ। ਤੇ ਸੂਟਾਂ ਦੇ ਰਿਲੇਟਡ ਕਿਸੇ ਨੇ ਕੁਝ ਪੁੱਛਣਾ ਹੋਏ ਤਾਂ ਕਮੈਂਟ ਵਿੱਚ ਪੁੱਛ ਸਕਦੇ ਹੋ। ਪ੍ਰਾਈਸ ਬਹੁਤ ਜੈਨੂਅਨ ਨੇ ਇਹਨਾਂ ਦੇ, 500, 700, 800 ਇਦਾਂ ਦੇ ਪ੍ਰਾਈਸ ਨੇ ਇਹਨਾਂ ਦੇ। ਜਿਨ੍ਹਾਂ ਦੇ ਨਾਲ ਦੁਪੱਟੇ ਹੋਣਗੇ, ਉਹ 800 ਤੱਕ ਹੋਣਗੇ। ਤੇ ਸਾਰੀ ਵੀਡੀਓ ਜ਼ਰੂਰ ਦੇਖਿਓ ਲਾਸਟ ਤੱਕ। ਬਹੁਤ ਸੋਹਣੇ ਡਿਜ਼ਾਈਨ ਨੇ, ਨਵੇਂ ਨਵੇਂ ਡਿਜ਼ਾਈਨ ਨੇ ਕਾਟਨ ਦੇ ਸੂਟਾਂ ਦੇ। ਇਹ ਨੈਚੁਰਲ ਕਰੇਪ ਸੂਟ ਨੇਗੇ ਤੇ ਇਹ ਅੱਗੇ ਵਰਕ ਵਾਲੇ ਸੂਟ ਨੇਗੇ, ਫਰਕਾਬਾਦੀ ਡਿਜ਼ਾਈਨ ਦੇ। ਇਹ ਕਾਟਨ ਦੇ ਮੈਚਿੰਗ ਸੂਟ ਨੇ। ਇਹਨਾਂ ਦਾ ਪ੍ਰਾਈਸ ਵੀ 5 ਤੋਂ 600 ਦੇ ਵਿੱਚ ਹੀ ਆ। ਇਹਨਾਂ ਨਾਲ ਮਲਮਲ ਦਾ ਦੁਪੱਟਾ। ਇਹ ਪਲੇਨ ਸੂਟ ਨੇ ਵਿਦ ਪ੍ਰਿੰਟਡ ਦੁਪੱਟਾ। ਇਹ ਵੀ ਨੈਕ ਬਾਂਦਨੀ ਪ੍ਰਿੰਟ ਨੇ, ਸ਼ਿਮਰ ਦੇ suit with totally hand work ਹੋਏ ਹੋਏ ਨੇ।
ਇਹ ਔਰਗੈਂਜਾ ਸੂਟ ਨੇ। ਇਹ ਮੈਚਿੰਗ ਸੂਟ ਨੇ ਵਿਦ ਦੁਪੱਟਾ। ਇਹ ਵੀ ਬਹੁਤ ਸੋਹਣੇ ਸੂਟ ਨੇਗੇ। ਇਹ ਵਿਦ ਦੁਪੱਟਾ ਰਹਿਣਗੇ ਸਾਰੇ ਸੂਟ, ਵਿਦ ਪਲੇਨ ਬਾਟਮ। ਇਹ party wear collection. Thank you so much.